ਸਤਿਕਾਰਯੋਗ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਰਲ ਮਿਲ ਇਕੱਤਰ ਹੋ ਕਰਕੇ ਸਿੱਖ ਰਹਿਤ ਮਰਯਾਦਾ ਅਕਾਲ ਤਖਤ ਤੋਂ ਪ੍ਰਮਾਣਿਤ ਹੈ, ਉਹਦੀ ਵਿਚਾਰ ਕਰ ਰਹੇ ਹਾਂ। ਅਗਲੇ ਐਪੀਸੋਡ ਦੇ ਵਿੱਚ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਫਿਰ ਆਪ ਜੀ ਕੋਲ ਹਾਜ਼ਰ ਹੋਏ ਹਾਂ। ਗੁਰੂ ਦੇ ਸਿੱਖ ਕੌਣ ਚੈਨਲ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਅੱਗੇ ਵੀ ਸੰਗਤਾਂ ਤੱਕ ਪਹੁੰਚਣਾ। ਗੁਰੂ ਪਿਆਰ ਵਾਲੇ, ਜੋ ਅੰਮ੍ਰਿਤ ਸੰਸਕਾਰ ਦੀ ਆਪਾਂ ਵਿਚਾਰ ਕਰ ਰਹੇ ਹਾਂ, ਅੰਮ੍ਰਿਤ ਸੰਸਕਾਰ ਕੀ ਹੈ ਆਪਾਂ ਹੁਣ ਤੱਕ ਸਮਝ ਰਹੇ ਹਾਂ। ਜੋ ਗੁਰੂ ਪਿਆਰ ਵਾਲਿਓ ਹੁਣ ਤੱਕ ਆਪਾਂ ਸਮਝਿਆ ਚਾਰ ਕੁਰਹਿਤਾਂ ਨੂੰ, ਚਾਰ ਕੁਰਹਿਤਾਂ ਨੂੰ ਆਪਾਂ ਸਮਝ ਲਿਆ। ਇਸ ਤੋਂ ਅੱਗੇ ਸਿਰ ਗੁੰਮ, ਨੜੀ ਮਾਰ, ਜੋ ਸਿੱਖ ਹੋ ਕੇ ਇਹ ਕੰਮ ਕਰਨ। ਹੁਣ ਸਿਰ ਗੁੰਮ ਕੌਣ ਹੈ? ਜੋ ਕੇਸ ਰੱਖੇ ਹੋਣ ਤੇ ਬਾਅਦ ਚ ਕੇਸਾਂ ਨੂੰ ਕਟਵਾ ਦੇਵੇ, ਭਾਵ ਕੇਸਾਂ ਦੀ ਬੇਅਦਬੀ ਕਰ ਦੇਵੇ, ਉਹਦਾ ਸੰਗ ਨਹੀਂ ਕਰਨਾ। ਪੰਥ ਸੇਵਾ ਤੇ ਗੁਰਦੁਆਰਿਆਂ ਦੀ ਟਹਿਲ ਵਿੱਚ ਤਤਪਰ ਰਹਿਣਾ, ਆਪਣੀ ਕਮਾਈ ਵਿੱਚੋਂ ਗੁਰੂ ਦਾ ਦਸਵੰਧ ਦੇਣਾ ਅਤੇ ਹੋਰ ਗੁਰਮਤਿ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਗੁਰਮਤਿ ਦੇ ਅਨੁਸਾਰ ਕੰਮ ਕਰਨੇ। ਅੱਗੇ ਸਾਧ ਸੰਗਤ ਜੀ, ਖਾਲਸਾ ਧਰਮ ਦੇ ਨਿਯਮਾਂ ਅਨੁਸਾਰ ਜਥੇਬੰਦੀ ਵਿੱਚ ਇੱਕ ਸੂਤ ਪਰੋਏ ਰਹਿਣਾ। ਰਹਿਤ ਵਿੱਚ ਕੋਈ ਭੁੱਲ ਹੋ ਜਾਵੇ ਤਾਂ ਖਾਲਸੇ ਦੇ ਦੀਵਾਨ ਵਿੱਚ ਹਾਜ਼ਰ ਹੋ ਕੇ ਬੇਨਤੀ ਕਰਕੇ ਤਨਖਾਹ ਬਖਸ਼ਾਉਣੀ, ਅੱਗੇ ਲਈ ਸਾਵਧਾਨ ਰਹਿਣਾ। ਅੱਗੇ ਜੋ ਲਿਖਿਆ ਤਨਖਾਹੀਏ ਕੌਣ ਹੈ? ਜੋ ਸਿੱਖ ਰਹਿਤ ਮਰਯਾਦਾ ਅਨੁਸਾਰ ਤਨਖਾਹੀਏ ਮੀਣੇ, ਮਸੰਦ, ਧੀਰ ਮੱਲੀਏ, ਰਾਮ ਰਾਈਏ ਆਦਿਕ ਪੰਥ ਵਿਰੋਧੀਆਂ ਨਾਲ ਜਾਂ ਨੜੀ ਮਾਰ, ਕੁੜੀ ਮਾਰ, ਸਿਰ ਗੁੰਮ ਨਾਲ ਵਰਤਣ ਵਾਲਾ ਤਨਖਾਹੀਆ ਹੋ ਜਾਂਦਾ ਹੈ। ਜਿਹੜੇ ਗੁਰੂ ਕਾਰਜਾਂ ਦੇ ਉਲਟ ਹੈ, ਗੁਰੂ ਘਰਾਂ ਦੇ ਉਲਟ ਹੈ, ਜਿਵੇਂ ਮਸੰਦ, ਮੀਣੇ, ਧੀਰ ਮੱਲੀਏ, ਗੁਰੂ ਤੇਗ ਬਹਾਦਰ ਮਹਾਰਾਜ ਦਾ ਵਿਰੋਧ ਕੀਤਾ ਜਿਵੇਂ ਧੀਰ ਮੱਲੀਆਂ ਨੇ, ਗੁਰੂ ਸਾਹਿਬ ਤੇ ਗੋਲੀ ਚਲਵਾਈ, ਜਿਹੜੇ ਗੁਰੂ ਘਰ ਦੇ ਵਿਰੋਧੀ ਹੈ ਉਹ ਤਨਖਾਹੀਆ ਹੈ। ਉਹਨਾਂ ਨਾਲ ਵਰਤਣ ਵਾਲਾ ਵੀ ਤਨਖਾਹੀਆ ਹੈ। ਸਾਧ ਸੰਗਤ, ਉਹਨਾਂ ਨੇ ਜਿਹੜਾ ਵਰਤੂਗਾ ਉਹ ਤਨਖਾਹੀਆ ਹੈ। ਬੇਅਮਰਤੀਏ ਜਾਂ ਪਤਿਤ ਦਾ ਜੂਠਾ ਖਾਣ ਵਾਲਾ ਉਹ ਵੀ ਤਨਖਾਹੀਆ ਹੋ ਜਾਂਦਾ ਹੈ। ਜਿਹਦਾ ਅੰਮ੍ਰਿਤਧਾਰੀ ਨਹੀਂ ਉਹਦੇ ਨਾਲ ਖਾਣਾ ਬੇਅਮਰਤੀਏ ਜਾਂ ਪਤਿਤ, ਗੁਰੂ ਦੇ ਹੁਕਮ ਤੋਂ ਡਿੱਗਾ ਹੋਇਆ। ਦਾੜ੍ਹਾ ਰੰਗਣ ਵਾਲਾ, ਦਾੜ੍ਹੇ ਰੰਗਣ ਵਾਲਾ ਵੀ ਤਨਖਾਹੀਆ ਹੈ। ਪੁੱਤਰ ਜਾਂ ਧੀ ਦਾ ਸਾਕ ਮੁੱਲ ਲੈ ਕੇ ਜਾਂ ਦੇ ਕੇ, ਕੁੜੀ ਦਾ ਮੁੱਲ ਲੈ ਕੇ ਜਾਂ ਮੁੰਡੇ ਦਾ ਮੁੱਲ ਲੈ ਕੇ, ਲੜਕੀ ਲੜਕੇ ਦਾ ਮੁੱਲ ਲੈ ਕੇ ਸਾਕ ਦਾ ਭਾਵ ਵਿਆਹ ਕਰਨਾ, ਕਰਨ ਵਾਲਾ ਉਹ ਵੀ ਤਨਖਾਹੀਆ ਹੈ। ਕੋਈ ਨਸ਼ਾ, ਭੰਗ, ਅਫੀਮ, ਸ਼ਰਾਬ, ਪੋਸਤ, ਕੋਕੀਨ ਆਦਿ ਵਰਤਣ ਵਾਲਾ, ਉਹ ਵੀ ਤਨਖਾਹੀਆ ਹੈ। ਗੁਰਮਤਿ ਤੋਂ ਵਿਰੁੱਧ ਕੋਈ ਸੰਸਕਾਰ ਕਰਨ ਕਰਾਉਣ ਵਾਲਾ, ਗੁਰਮਤਿ ਤੋਂ ਵਿਰੁੱਧ, ਖਾਸ ਕਰਕੇ ਗੱਲ ਦਾ ਧਿਆਨ ਰੱਖਣਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਜਾ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ, ਤੇ ਜੇ ਉਹਦੇ ਉਲਟ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਹੋਰ ਦੀ ਪੂਜਾ ਕਰਾ ਰਿਹਾ ਹੈ, ਕਿਸੇ ਮੜ੍ਹੀ ਦੀ, ਕਿਸੇ ਸਮਾਧ ਦੀ, ਕਿਸੇ ਧੂੰਏਂ ਦੀ, ਐਦਾਂ ਦੇ ਕੋਈ ਗੁਰਮਤਿ ਦੇ ਉਲਟ ਕਾਰਜ ਹੋ ਰਿਹਾ ਤਾਂ ਉਹ ਵੀ ਤਨਖਾਹੀਆ ਕਰਾਰ ਹੈ। ਗੁਰਮਤਿ ਦੇ ਵਿਰੁੱਧ ਕਰਨ ਕਰਾਉਣ ਵਾਲਾ, ਵੇਖਣ ਵਾਲਾ ਵੀ। ਸਾਧ ਸੰਗਤ ਜੀ, ਰਹਿਤ ਵਿੱਚ ਕੋਈ ਭੁੱਲ ਕਰਨ ਵਾਲਾ, ਜੋ ਸਿੱਖ ਰਹਿਤ ਹੈ, ਸਿੱਖ ਰਹਿਤ ਮਰਯਾਦਾ, ਉਹਦੇ ਵਿੱਚ ਕੋਈ ਭੁੱਲ ਕਰਨ ਵਾਲਾ ਉਹ ਵੀ ਤਨਖਾਹੀਆ। ਇਹ ਸਿੱਖਿਆ ਦੇਣ ਤੋਂ ਉਪਰੰਤ, ਇਹ ਸਿੱਖਿਆ ਦੇ ਰਹੇ ਆ ਆਪਾਂ ਜੋ ਸਮਝ ਰਹੇ ਹਾਂ ਗੱਲ, ਜੋ ਸਿੱਖਿਆ ਦੇ ਰਹੇ ਆ, ਦੇਣ ਤੋਂ ਉਪਰੰਤ ਪੰਜਾਂ ਪਿਆਰਿਆਂ ਵਿੱਚੋਂ ਕੋਈ ਸੱਜਣ ਅਰਦਾਸਾ ਕਰੇ। ਫਿਰ ਤਾਬਿਆ ਬੈਠਾ ਸਿੰਘ ਹੁਕਮ ਲਵੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਵਿੱਚੋਂ ਕਿਸੇ ਉਹਨਾਂ ਵਿੱਚੋਂ ਜੇ ਕਿਸੇ ਦਾ ਨਾਮ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਸੀ ਰੱਖਿਆ ਹੋਇਆ, ਜੋ ਆਪਾਂ ਸਮਝ ਰਹੇ ਹਾਂ। ਫਿਰ ਤਾਬਿਆ ਬੈਠਾ ਸਿੰਘ ਹੁਕਮ ਲਵੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਵਿੱਚੋਂ ਜੇ ਕਿਸੇ ਦਾ ਨਾਮ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਸੀ ਰੱਖਿਆ ਹੋਇਆ, ਉਸ ਦਾ ਨਾਮ ਹੁਣ ਬਦਲਾ ਕੇ ਰੱਖਿਆ ਜਾਵੇ। ਭਾਵ ਹੁਣ ਉਹਦੇ ਨਾਂ ਨਾਲ ਸਿੰਘ ਲੱਗ ਜਾਣਾ, ਉਹ ਗੁਰੂ ਦਾ ਸਿੰਘ ਬਣ ਜਾਣਾ। ਅੰਤ ਵਿੱਚ ਕੜਾਹ ਪ੍ਰਸ਼ਾਦ ਵਰਤੇ। ਜਹਾਜ਼ ਚੜ੍ਹੇ ਸਾਰੇ ਸਿੰਘਾਂ ਤੇ ਸਿੰਘਣੀਆਂ ਇੱਕੋ ਬਾਟੇ ਵਿੱਚੋਂ ਕੜਾਹ ਪ੍ਰਸ਼ਾਦ ਰਲ ਕੇ ਛਕਣ, ਵੀ ਇੱਕੋ ਬਾਟੇ ਵਿੱਚੋਂ ਕੜਾਹ ਪ੍ਰਸ਼ਾਦ ਰਲ ਕੇ ਛਕਾਇਆ ਜਾਵੇ। ਇਹ ਸੀ ਸਾਧ ਸੰਗਤ ਜੀ ਅੰਮ੍ਰਿਤ ਸੰਸਕਾਰ, ਜੋ ਸਿੱਖ ਰਹਿਤ ਮਰਯਾਦਾ ਵਿੱਚੋਂ ਆਪਾਂ ਸਮਝ ਰਹੇ ਹਾਂ ਤੇ ਗੁਰੂ ਦੀ ਰਹਿਤ ਮਰਯਾਦਾ, ਜੋ ਖਾਲਸੇ ਦੀ ਰਹਿਤ ਮਰਯਾਦਾ ਤੇ ਸਿੱਖ ਰਹਿਤ ਮਰਯਾਦਾ ਅਨੁਸਾਰ ਹੀ ਸਿੱਖ ਨੇ ਆਪਣਾ ਜੀਵਨ ਜਿਉਣਾ। ਇਹ ਜੋ ਪਹਿਲਾਂ ਵੀ ਆਪਾਂ ਗੱਲ ਸਮਝਦੇ ਹਾਂ, ਸਿੱਖ ਰਹਿਤ ਮਰਯਾਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਹੈ, ਇਹਦੀ ਕੋਈ ਭੇਟਾ ਨਹੀਂ, ਹਰ ਇੱਕ ਸਿੱਖ ਦੇ ਘਰੇ ਇਹ ਹੋਣੀ ਚਾਹੀਦੀ ਹੈ। ਕਿਤੇ ਵੀ ਤੁਸੀਂ ਦਰਬਾਰ ਸਾਹਿਬ ਜਾਓ, ਇਤਿਹਾਸਕ ਜਗ੍ਹਾ ਤੇ ਕਿਤੇ ਵੀ ਚਲੇ ਜਾਓ, ਉੱਥੋਂ ਇਹ ਜ਼ਰੂਰ ਲੈ ਕੇ ਆਓ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।